ਜੇ ਆਪਾਂ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਆ ਤਾਂ ਇਸ ਵੀਡੀਓ ਨੂੰ ਪਹਿਲਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਵੇਂ ਤੁਹਾਨੂੰ ਪਤਾ, ਪਹਿਲਾਂ 20 ਜੁਲਾਈ ਨੂੰ ਲੁਹਾਰਾ ਚੌਂਕ ਤੋਂ ਲੈ ਕੇ ਧਰਮਕੋਟ ਦੇ ਗੋਲ ਚੌਂਕ ਤੱਕ ਇੱਕ ਦੌੜ ਮੁਕਾਬਲਾ ਕਰਾਇਆ ਸੀ, ਜਿਹਦਾ ਪਹਿਲਾ ਇਨਾਮ ਸੀ 11,000 ਰੁਪਿਆ ਤੇ ਦੂਜਾ ਇਨਾਮ ਸੀ 7100 ਤੇ ਤੀਜਾ ਇਨਾਮ ਸੀ 5100 ਤੇ ਅਗਲੇ ਬੰਦਿਆਂ ਨੂੰ ਵੀ 8 ਬੰਦਿਆਂ ਨੂੰ 11-1100 ਰੁਪਿਆ ਸੀ। ਇਹ ਜਿਹੜੀ ਰੀਤ ਹੈ, ਇਹ ਪੰਜਾਬ ਦੇ ਵਿੱਚ pp sukhwinder singh ਨੇ ਸ਼ੁਰੂ ਕੀਤੀ ਹੈ। ਇਹ ਆਪਾਂ ਹਰ ਮਹੀਨੇ ਇਸੇ ਤਰ੍ਹਾਂ ਨੌਜਵਾਨਾਂ ਨੂੰ ਰੋਡ ਦੇ ਉੱਤੇ ਭਜਾਵਾਂਗੇ। ਜਿਹੜਾ ਸਾਡਾ ਮਿਸ਼ਨ ਹੈ, ਦੌੜੇਗਾ ਪੰਜਾਬ। ਜੇ ਪੰਜਾਬ ਦੀ ਨੌਜਵਾਨ ਪੀੜ੍ਹੀ ਰੋਡਾਂ ਦੇ ਉੱਤੇ ਭੱਜੂਗੀ, ਗਰਾਊਂਡਾਂ ਦੇ ਵਿੱਚ ਐਂਟਰੀ ਮਾਰੂਗੀ, ਤਾਂ ਕਿੰਨੇ ਨੌਜਵਾਨ ਇਸ ਨਸ਼ੇ ਦੀ ਦਲਦਲ ਸੇ ਹੋ ਸਕਦੇ ਆ। ਤਾਂ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਦੌੜੇਗਾ ਮੁਕਾਬਲਾ 2, ਉਹ ਅਸੀਂ ਜੀਰੇ ਦੇ ਬਾਈਪਾਸ ਤੋਂ ਲੈ ਕੇ ਤਲਵੰਡੀ ਦੇ ਬਾਈਪਾਸ ਤੱਕ ਭਜਾਣਾ ਹੈ, ਤਕਰੀਬਨ 12 ਤੋਂ 13 ਕਿਲੋਮੀਟਰ। ਤਰੀਕ 10 ਅਗਸਤ ਸਵੇਰੇ 5 ਵਜੇ ਨੌਜਵਾਨ ਹੁੰਮ ਹੁਮਾ ਕੇ ਉੱਥੇ ਜ਼ਰੂਰ ਪਹੁੰਚਿਓ। ਜਿਹੜਾ ਅਸੀਂ ਪਹਿਲਾ ਮੁਕਾਬਲਾ ਕਰਾਇਆ ਸੀ, ਤਕਰੀਬਨ 150 ਨੌਜਵਾਨ ਉੱਥੇ ਪਹੁੰਚਿਆ। ਸਾਨੂੰ ਉਮੀਦ ਹੈ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਜੀਰੇ ਦੇ ਵਿੱਚ ਮੁਕਾਬਲਾ ਹੋਣਾ, ਜੀਰੇ ਪਾਸੇ ਵਾਲੇ ਮੁੰਡੇ ਜਾਂ ਨੇੜੇ ਤੇੜੇ ਵਾਲੇ ਜੋ ਵੀ ਮਰਜ਼ੀ ਯਾਰ, ਪੰਜਾਬ ਤੋਂ ਬਾਹਰ ਦੇ ਵੀ, ਮਤਲਬ ਕਿ ਇੰਡੀਆ ਦਾ ਕੋਈ ਵੀ ਨੌਜਵਾਨ ਇਸ ਰੇਸ ਦੇ ਵਿੱਚ ਭਾਗ ਲੈ ਸਕਦਾ। ਇਸ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਤੁਸੀਂ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਆ, ਕਿਉਂਕਿ ਮੈਨੂੰ ਵੀ ਪਤਾ ਇਹ ਵੀਡੀਓ ਬਹੁਤ ਘੱਟ ਸ਼ੇਅਰ ਹੋਣੀ ਹੈ, ਕਿਉਂਕਿ ਇਹਦੇ ਵਿੱਚ ਨੌਜਵਾਨੀ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ। ਤੇ ਜੇ ਇਹੀ ਕੋਈ ਗੰਦੀਆਂ ਜਾਂ ਕੋਈ ਉਵੇਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਤਾਂ ਸ਼ਾਇਦ ਉਹਦੇ ਮਿਲੀਅਨ ਦੇ ਵਿੱਚ ਵਿਊ ਹੁੰਦੇ। ਤਾਂ ਬੇਨਤੀ ਹੈ, ਇਹ ਤਰੀਕ ਨੋਟ ਕਰ ਲਓ, 10 ਅਗਸਤ Zira bypass ਤੋਂ ਲੈ ਕੇ ਤਲਵੰਡੀ ਦੇ ਬਾਈਪਾਸ ਤੱਕ 5 ਵਜੇ। ਜਿਹੜਾ ਇਨਾਮ 11,000 ਪਹਿਲਾ ਇਨਾਮ, ਦੂਜਾ ਇਨਾਮ 7100 ਤੇ ਤੀਜਾ 5100। ਤੇ ਜਿਹੜੇ ਅਗਲੇ 15-16 ਬੰਦੇ ਹੋਣਗੇ ਉਹਨਾਂ ਨੂੰ 11-1100 ਰੁਪਿਆ, ਤੇ ਜਿਹੜਾ ਰੇਸ ਕੰਪਲੀਟ ਕਰੂਗਾ ਉਹਨੂੰ ਗੋਲਡ ਮੈਡਲ ਦਿੱਤਾ ਜਾਊਗਾ। ਤੇ ਜਿਹੜੇ ਇਹ ਗੇਮ ਦੇ ਵਿੱਚੋਂ ਪਹਿਲੇ 3 ਜਿੱਤਣਗੇ ਉਹਨਾਂ ਦਾ ਇੱਕ ਗ੍ਰੈਂਡ ਫਿਨਾਲੇ ਹੋਊਗਾ, ਜਿਹਦਾ ਪਹਿਲਾ ਇਨਾਮ ਹੋਊਗਾ 51,000 ਰੁਪਿਆ, ਦੂਜਾ ਇਨਾਮ ਹੋਊਗਾ 31,000 ਰੁਪਿਆ ਤੇ ਤੀਜਾ ਇਨਾਮ 21,000 ਰੁਪਿਆ। ਤੇ ਜਿਹੜੇ ਬਾਕੀ ਹੋਣਗੇ ਉਹਨਾਂ ਨੂੰ ਵੀ ਕੁਛ ਨਾ ਕੁਛ ਦਿੱਤਾ ਜਾਊਗਾ। ਤੇ ਵੀਡੀਓ ਦੇ ਉੱਤੇ ਇੱਕ ਨੰਬਰ 2 ਛੱਡੇ ਵੇ ਆ, ਜਿਹਦੇ ਉੱਤੇ ਤੁਸੀਂ ਆਪਣਾ WhatsApp ਤੇ ਆਧਾਰ ਕਾਰਡ ਭੇਜ ਸਕਦੇ ਆ ਜੇ ਤੁਸੀਂ ਉਸ ਰੇਸ ਦੇ ਵਿੱਚ ਭਾਗ ਲੈਣਾ, ਕਿਉਂਕਿ ਰਜਿਸਟ੍ਰੇਸ਼ਨ ਕਰਾਣੀ ਬਹੁਤ ਜ਼ਰੂਰੀ ਆ। ਜਦੋਂ 2 ਦਿਨ ਬਾਅਦ ਲੋਕੀ ਫੋਨ ਕਰਦੇ ਆ ਤਾਂ ਫਿਰ ਅਸੀਂ ਉਹਨਾਂ ਨੂੰ ਨਾ ਕਰਦੇ ਆ ਕਿ ਸਾਡੇ ਕੋਲ ਆਲਰੇਡੀ 200 ਪਲੱਸ ਬੰਦਾ ਹੋ ਗਿਆ। ਇਸ ਲਈ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੀ ਰਜਿਸਟ੍ਰੇਸ਼ਨ ਕਰਾਓ ਔਰ ਗਰਾਊਂਡਾਂ ਦੇ ਵਿੱਚ ਜਾ ਕੇ ਮਿਹਨਤ ਕਰੋ। ਹਜੇ ਵੀ ਤੁਹਾਡੇ ਕੋਲ 20 ਦਿਨ ਪਏ ਆ, 20 ਦਿਨਾਂ ਦੇ ਵਿੱਚ ਤੁਸੀਂ ਮਿਹਨਤ ਕਰੋਗੇ ਤਾਂ ਇਸ ਮੁਕਾਬਲੇ ਨੂੰ ਤੁਸੀਂ ਜਿੱਤ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।